ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਜੀ ਸਵਾਗਤ ਹੈ ਅੱਜ ਕੇ ਬਲੌਗ 'ਚ। ਅੱਜ ਅੱਜ ਬਾਈ ਪਹੁੰਚੇ ਆਪਾਂ ਕਿਸਾਨ ਮੇਲਾ ਦੋ ਹਜ਼ਾਰ ਚੌਵੀ ਲੁਧਿਆਣਾ ਯੂਨੀਵਰਸਿਟੀ। ਬਾਈ ਰਸਤੇ 'ਚ ਜਾਮ ਸੀਗਾ, ਥੋੜਾ ਲੇਟ ਹੋ ਗਏ ਅੱਜ ਆਉਂਦੇ ਹੋਏ। ਲਓ ਜੀ, ਕਰਾਨੇ ਅੱਗੇ ਤੁਹਾਨੂੰ ਦਰਸ਼ਨ ਅੱਜ ਦੇ। ਜੋ ਜੀ ਅੱਜ ਸਾਰਾ ਕਿਸਾਨ ਮੇਲਾ ਦੇਖਣ ਲਈ ਬਣੇ ਰਹੋ ਆਪਣੇ ਬਲੌਗ ਗੱਲ। ਅੱਜ ਦਾ ਬਲੌਗ ਥੋੜਾ ਲੰਬਾ ਹੋ ਜਾਣਾ ਬਾਈ। ਓਕੇ ਜੀ।
ਨਾਲ ਉਹ ਵੀ ਦੇਤਾ।
ਟਿਕਟ ਦੇਖ, ਮੇਲਾ ਭਰੂਗਾ ਬਹੁਤ।
ਹੂੰ।
ਮੇਲਾ ਭਰੂਗਾ ਬਹੁਤ, ਟਿਕਟ ਇੱਥੇ ਦੇਖ।
Smart seeder.
ਇਹ ਵੀ ਵਧੀਆ ਚੀਜ਼ ਆ, ਇਹ ਵੀ ਵਧੀਆ ਚੀਜ਼ ਆ।
ਕਿੰਨੀ ਕੀਮਤ ਹੈ ਜੀ ਇਹਦੀ?
ਇੱਕ ਸਾਈਡ ਨੂੰ ਹੀ ਗੇਰੂਗਾ ਤਾਂ ਇੱਧਰ ਹੀ ਗੇਰੂਗਾ।
जो देश का किसान है वो जाबाज बनेगा, जाबाज। और फिर कहेंगे भाई प्राकृतिक खेती की तरफ बढ़ो, जैसा खाए अन्न वैसा होए मन।
ਕੁਛ ਨਹੀਂ ਲੈਣਾ ਪੈਂਦਾ ਹੁਣ, ਬਸ ਸਿਰੇ ਹੀ ਆ ਰਿਹਾਗਾ।
<laughs>
ਇੱਥੋਂ ਸਾਂਭ ਸਕੇ, ਨਾ ਹੀ ਕਿਸਾਨੀ ਸਾਂਭ ਸਕੇ। ਠੀਕ ਹੈ ਜੀ। ਬਾਈ ਗਗਨਦੀਪ, ਬਹੁਤ ਬਹੁਤ ਧੰਨਵਾਦ। ਬਾਈ ਨੇ ਜਮਾਂ ਸੱਚੀਆਂ ਗੱਲਾਂ ਕੀਤੀਆਂ। ਜਿਹੜੀ ਤਾੜੀਆਂ ਮੈਂ ਚਾਹੂੰਗਾ ਵੀ ਤਾੜੀਆਂ ਮਾਰੋ ਬਾਈ ਵਾਸਤੇ।
ਆਉਂਦੀ ਆ ਫੀਲਿੰਗ ਤਕੜੀ।
ਪੂਰੀ ਵੀਰੇ।
ਇਹਦਾ ਵੀ ਸਟੀਅਰਿੰਗ ਐ ਉੱਚਾ ਨਹੀਂ ਹੁੰਦਾ।
ਹੂੰ
ਇਹ ਗੇਅਰ ਸ਼ਿਫਟ ਦੂਜੇ ਉੱਧਰ ਆ ਰਿਹਾ ਉਹਦੇ ਆ ਗੇਅਰ ਸਕੂਟਰ ਗੇਅਰ ਦੀ ਹੈ।
ਹੈ। ਹੂੰ, ਵਧੀਆ ਚੀਜ਼ ਹੈ। ਬ੍ਰੇਕ ਮਗਰੋਂ ਪਰਲਾ ਆਟੋਮੈਟਿਕ ਮੁੜਦਾ ਆਵੇ।
ਲਿਓ ਬਾਈ ਜੀ, ਬਾਈ ਗੁਰਪ੍ਰੀਤ ਕੰਨੀ ਹੋ ਗਈ ਪਾਰਟੀ। ਆਹ ਜੱਗੀ ਵਾਲੀ ਆਪਾਂ ਨੇ ਦਸ ਦਸ ਦੀ ਪ੍ਰੈਸ਼ਰ ਵਾਲੀ ਤਵੀਆਂ ਲੈ ਲੀਆਂ। ਹੋਰ ਬਾਈ ਕਿਵੇਂ ਲੱਗਿਆ?
ਵਧੀਆ ਜੀ।
ਮੁਬਾਰਕਾਂ ਬਾਈ, ਬਹੁਤ ਬਹੁਤ ਧੰਨਵਾਦ। ਠੀਕ ਹੈ ਬਾਈ, ਜੱਗੀ ਵਾਲਿਆਂ ਦੀ ਹੋ ਗਈ ਬੁੱਕ ਆਪਣੀ ਤਵੀਆਂ। ਠੀਕ ਹੈ ਵੀਰ।
ਚੰਗੀ ਗੱਲ।
ਵਿਚਾਲੇ ਸਪੋਰਟ ਦੇਤੀ।
ਧੰਨਵਾਦ ਬਾਈ।
ਖਿੱਚ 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 ਹੋਰ।
ਬਸ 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 ਬਸ, ਨਹੀਂ ਫਿਰ ਬਸ, thank you, ਧੰਨਵਾਦ। ਸਭ ਤੋਂ ਵਧੀਆ ਸੁਪਰ ਸੀਡਰ ਗਹੀਰ ਗਾ ਬਾਈ। ਖਾਦ ਪਾਣੇ ਵਾਲੀ ਟੰਕੀ ਵੀ ਸਟੀਲ ਦੀ ਹੈ, ਵਿੱਚ ਜਾਲੀਆਂ ਡਲੀਆਂ ਰੁਕਣੇ ਤੇ ਸਟੀਲ ਵਾਲੀ ਤਵੀਆਂ ਬੋਰਨ ਸਟੀਲ ਦੀਆਂ ਅੱਗੇ ਪਿੱਛੇ। ਬਹੁਤ ਵਧੀਆ ਸੁਪਰ ਸੀਡਰ ਦੀ ਕੁਆਲਿਟੀ ਹੈ, ਬੜਾ ਅੱਛਾ ਬਣਿਆ ਹੋਇਆ ਹੈ। ਗਹੀਰ ਕੰਪਨੀ ਦਾ ਸੁਪਰ ਸੀਡਰ ਵਧੀਆ ਅੱਜ ਦੀ ਡੇਟ 'ਚ। ਮਤਲਬ ਜਿਹੜੀ ਇਹ ਪਿਸਤੌਲਾਂ ਐ, ਇਹ ਵੀ ਨਾ ਟੇਢੀ ਕਰਕੇ ਲਾਈ ਹੋਈਆਂ ਆ ਚੀਜ਼, ਟੇਪ ਸਿੱਧੀ ਨਹੀਂ ਹੈਗੀ, ਟੇਪਰ ਹੈ ਵੀ ਪੈਪ ਨਾ ਰੁਕੇ। ਅਗਲੀ ਵੀ ਐਵੇਂ ਹੀ ਹੈ।
ਪਾਣੀ ਵਾਲੀਆਂ ਟੰਕੀਆਂ ਵੀ ਆ।
ਬਹੁਤ ਅੱਛੀ ਕੁਆਲਿਟੀ ਦਾ ਹੈ। ਆ ਦੇਖੋ, ਆ ਮਤਲਬ ਸਿੱਧੀ ਨਹੀਂ ਹੈਗੀਆਂ, ਇਹ ਟੇਪਰ ਹੈ। ਬੜੀ ਅੱਛੀ ਕੁਆਲਿਟੀ ਦਾ ਸੁਪਰ ਸੀਡਰ ਹੈ। ਖਾਦ ਵਾਲੀ ਫਿਰ ਸਟੀਲ ਦੀ ਹੈ। ਵਧੀਆ ਹੈਵੀ ਗੇਅਰ, ਵਧੀਆ ਆ ਉਹਦੇ ਬਲੇਡ। ਦੋ ਲੱਖ ਪੈਂਹਠ ਹਜ਼ਾਰ ਦਾ ਹੈ, ਅੱਠ ਫੁੱਟਾ। ਬੜਾ ਅੱਛਾ ਸੁਪਰ ਸੀਡਰ ਹੈ, ਬੜਾ ਅੱਛਾ। ਲਿਮਕਨ ਲਿਮਕਨ ਹੋਈ ਪਈ ਹੈ।
ਆਈ ਨਰਮਾਂ ਦੇ ਰਲ ਮਿਲ ਕੇ ਕਮਾਈਏ, ਕਿਸਮਤ ਦੇ ਰਲ ਮਿਲ ਕੇ ਕਮਾਈਏ ਪਿਆਰ ਦਾ। ਸਾਡੇ ਨਾਲ ਲਾ ਲਿਆ ਕਰ, ਕਹਿ ਰਹੀ ਆ ਫਲਾਣੀ ਦੀ ਨਹੁੰ ਮਾਰ ਜਾਂਦੀ, ਮੁੱਲ ਤੇ ਲਾਈ ਫਿਰਦੇ ਨੇ ਸਾਲ ਐਡੇ ਐਡੇ। ਜਦੋਂ ਕਿਤੇ ਬਾਈ ਜੀ ਨੂੰਹ ਸੱਸ ਦੀ ਲੜਾਈ ਹੁੰਦੀ ਹੈ ਨਾ, ਪੰਗਾ ਹਮੇਸ਼ਾ ਜੈਂਟਸ ਨੂੰ ਪੈਂਦਾ। ਬੰਦਾ ਵਿਚਾਰਾ ਨਾ ਘਰ ਵਾਲੀ ਦੇ ਪੱਖ 'ਚ ਬੋਲਣ ਜੋਗਾ, ਨਾ ਬੇਬੇ ਦੇ ਪੱਖ 'ਚ। ਜੇ ਕਿਤੇ ਮਾਂ ਦੀ ਹਾਂ 'ਚ ਹਾਂ ਮਿਲਾਉਂਦਾ ਤਾਂ।
ਦਾ ਨਵਾਂ ਸਵਰਾਜ ਦਾ ਨਵਾਂ ਧਮਾਕਾ, ਸੱਤ ਸੌ ਚੁਤਾਲੀ F E four wheel drive, ਅੱਠ ਸੌ ਪਚਵੰਜਾ ਦੀ ਸ਼ੇਪ 'ਚ।
ਆ ਦੇਖੋ ਸ਼ੋ, ਆਹ ਸ਼ੋ ਦੇ ਕਿੰਨੇ ਘੈਂਟ, ਸਾਢੇ ਪੰਜ ਲੱਖ ਦਾ।
ਵਿੱਕੀ ਜੇ ਕਿੰਨਾ ਹੀ ਆਂਦਾ, ਸਾਰਿਆਂ ਨਾਲੋਂ ਵੱਧ ਵਿਕਦਾ ਹਜੇ ਵੀ।
ਪਹਿਲਾ ਪਹਿਲਾ ਇਨਾਮ ਮਨਜੀਤ ਸਿੰਘ।
ਕਹਿੰਦੇ ਇੱਥੋਂ ਨਹੀਂ।
ਗੰਨੇ ਵਿੱਚ ਪਹਿਲਾ ਇਨਾਮ ਵਿਕਾਸ ਭਾਦੂ, ਪੁੱਤਰ ਇੰਦਰਜੀਤ ਸਿੰਘ ਭਾਦੂ, ਫਾਜ਼ਿਲਕਾ। ਗੰਨੇ ਵਿੱਚ ਦੂਸਰਾ ਇਨਾਮ ਅਜੇ ਵੀਰ ਜਾਖੜ, ਪੁੱਤਰ ਸੰਜੇ ਕੁਮਾਰ ਜਾਖੜ, ਅਬੋਹਰ।